ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਬੜੇ ਦੁਖੀ ਹਿਰਦੇ ਨਾਲ ਦੱਸ ਰਹੇ ਹਾਂ ਕਿ ਸਾਡੇ ਬਹੁਤ ਹੀ ਅਜੀਜ਼ ਪੱਤਰਕਾਰ ਵਿੱਕੀ ਮਲਿਕ ਦੇ ਪਿਤਾ ਜੀ ਸ੍ਰੀ ਅਸ਼ੋਕ ਕੁਮਾਰ ਮਲਿਕ ਜੀ ਦਾ ਦੇਹਾਂਤ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਕੁਝ ਦਿਨ ਪਹਿਲਾਂ ਉਹ ਠੀਕ ਨਹੀਂ ਸੀ। ਬੁਖਾਰ ਤੇ ਠੰਡ ਦੀ ਸ਼ਿਕਾਇਤ ਹੋਣ ਦੇ ਨਾਲ ਉਹ ਸਾਨੂੰ ਇਸ ਦੁਨੀਆ ਤੋਂ ਅਲਵਿਦਾ ਕਹਿ ਕੇ ਆਪਣੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਵਿਲੀਨ ਹੋ ਗਏ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਦੇਹਾਂਤ ਕਰੀਬ ਪਚੱਤਰ ਸਾਲ ਦੀ ਉਮਰ ਦੇ ਵਿੱਚ ਹੋਇਆ। ਉਹਨਾਂ ਦੇ ਪਿੱਛੇ ਦੁਖੀ ਹਿਰਦੇ ਅਸ਼ੋਕ ਮਲਿਕ ਜੀ ਦੇ ਸੁਪੁੱਤਰ ਮੁਕੇਸ਼ ਮਲਿਕ, ਵਿੱਕੀ ਮਲਿਕ, ਗੋਕਲ ਮਲਿਕ ਤੇ ਉਹਨਾਂ ਦਾ ਪਰਿਵਾਰ। ਇਸ ਉਪਲਕਸ਼ 'ਚ ਜਦੋਂ ਅਸੀਂ ਵਿੱਕੀ ਮਲਿਕ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬੁੱਧਵਾਰ ਦਸ ਦਸੰਬਰ ਦੋ ਹਜ਼ਾਰ ਪੱਚੀ ਨੂੰ ਉਹਨਾਂ ਦੀ ਅੰਤਿਮ ਅਰਦਾਸ ਸ਼ਨੀ ਮੰਦਰ ਧਰਮਪੁਰਾ ਕਲੋਨੀ ਬਟਾਲਾ ਦੇ ਵਿੱਚ ਹੋਵੇਗੀ। ਜਿੰਨੇ ਵੀ ਉਹਨਾਂ ਦੇ ਸਕੇ ਸੰਬੰਧੀ, ਯਾਰ ਦੋਸਤ, ਮਿੱਤਰ, ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਸਾਰਿਆਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਸੰਮਿਲਿਤ ਹੋਣ ਦਾ ਸੱਦਾ ਦਿੱਤਾ ਜਾਂਦਾ ਹੈ। DPC Punjabi ਤੇ DPC Punjabi ਦੀ ਸਾਰੀ ਟੀਮ ਵੱਲੋਂ ਵਿੱਕੀ ਮਲਿਕ ਨਾਲ ਦਿਲੋਂ ਹਿਰਖ ਹੈ। ਅਰਦਾਸ ਕਰਦੇ ਹਾਂ ਕਿ ਸਵਰਗੀ ਅਸ਼ੋਕ ਕੁਮਾਰ ਮਲਿਕ ਜੀ ਨੂੰ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸਾ ਦੇਣ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ। ਤੁਸੀਂ ਦੇਖ ਰਹੇ ਹੋ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ।